ਸਤਿ ਸ੍ਰੀ ਅਕਾਲ ਦੋਸਤੋ, ਹਰਿਆਵਲ ਸੇਵਾ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਡਾ ਇਸ ਚੈਨਲ ਤੇ ਇਹ ਪਹਿਲਾ ਵੀਡੀਓ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਪਿਛਲੇ ਕਈ ਸਾਲਾਂ ਤੋਂ ਇਹ ਬੂਟਿਆਂ ਦੀ ਸੇਵਾ ਵਿੱਚ ਲੱਗੇ ਹੋਏ ਹਾਂ। ਪਰਮਾਤਮਾ ਦੀ ਕਿਰਪਾ ਹੋਈ, ਇਸ ਸਾਲ ਅਸੀਂ ਇਸ ਸੇਵਾ ਨੂੰ ਥੋੜ੍ਹਾ ਅੱਗੇ ਵਧਾਉਣ ਦਾ ਯਤਨ ਕੀਤਾ। ਇਸ ਯਤਨ ਤਹਿਤ ਸਾਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਹਸਨਪੁਰ ਵਿਖੇ ਬੂਟਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਇੱਥੇ ਦਾ ਤਜਰਬਾ ਸਾਡੇ ਲਈ ਬੜਾ ਚੰਗਾ ਰਿਹਾ। ਬਾਈ ਗੁਰਪ੍ਰੀਤ ਸਿੰਘ ਮਿੰਟੂ ਵੱਲੋਂ ਵੀ ਸਾਨੂੰ ਹੱਲਾਸ਼ੇਰੀ ਦਿੰਦਿਆਂ ਸਾਡੇ ਕੰਮ ਦੀ ਸ਼ਲਾਘਾ ਕੀਤੀ।
ਪਰ ਗੱਲ ਇਹ ਆ ਵੀ ਬਹੁਤ ਘੱਟ ਲੋਕ ਲੈਂਦੇ ਆ, ਹਨਾ? ਬਹੁਤ ਘੱਟ ਨੇ ਲੋਕ ਜਿਹੜੇ ਇਸ ਤਰ੍ਹਾਂ ਦੀ ਸੋਚ ਸੋਚਦੇ ਨੇ। ਤੁਸੀਂ ਕਰ ਰਹੇ ਹੋ, ਇਹ ਬਹੁਤ ਚੰਗੀ ਗੱਲ ਆ, ਕਿਉਂਕਿ ਅੱਜ ਤੁਹਾਡੇ ਵੱਲੋਂ ਲਾਇਆ ਦਿੱਤੇ ਹੋਏ ਰੁੱਖ ਆ, ਜੇ ਉਹਨਾਂ ਦੇ ਵਿੱਚੋਂ ਮੰਨ ਲਓ ਪੰਜ ਪਰਸੈਂਟ ਵੀ ਰੁੱਖ ਚੱਲ ਪੈਣ ਤੇ ਆਪਣਾ ਕੀਤਾ ਸਫਲ ਆ ਜੀ, ਹਨਾ? ਤੇ ਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਤੁਹਾਤੋਂ ਸੇਵਾਵਾਂ ਲੈਂਦੇ ਰਹਿਣ, ਕਿਉਂਕਿ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆ। ਅਸੀਂ ਆ ਦਵਾਈਆਂ ਦੇ ਰਹੇ ਆ ਜਿਹੜੀਆਂ, ਇਹ ਅੱਜ ਦੇ ਇਹਨਾਂ ਲੋਕਾਂ ਵਾਸਤੇ ਆ, ਪਰ ਜਿਹੜਾ ਰੁੱਖ ਦੀ ਸੇਵਾ ਇਹ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆ ਨਾ। ਬਹੁਤ ਚੰਗਾ ਲੱਗਿਆ ਬਾਈ, ਮੈਨੂੰ ਦੱਸਿਆ ਇਹਨਾਂ ਨੇ ਮੁੰਡਿਆਂ ਨੇ ਵੀ ਤੁਸੀਂ ਸੇਵਾ ਕਰ ਰਹੇ ਹੋ ਦਰਖਤਾਂ ਦੀ, ਬੂਟਿਆਂ ਦੀ, ਤੇ ਪਰਮਾਤਮਾ ਕਿਰਪਾ ਕਰੇ ਤੁਹਾਤੋਂ ਇਦਾਂ ਹੀ ਸੇਵਾ ਲੈਂਦੇ ਰਹਿਣ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਹੁਣੀ ਨਿਹਾਲੂ ਵਾਲੇ ਤੋਂ ਆਏ ਨੇ, ਜ਼ਿਲ੍ਹਾ ਬਰਨਾਲਾ, ਤੇ ਬਾਈ ਹੁਣੀ ਬੂਟਿਆਂ ਦੀ, ਰੁੱਖਾਂ ਦੀ ਸੇਵਾ ਕਰ ਰਹੇ ਨੇ। ਛੋਟੇ ਪੌਦੇ ਇੱਥੇ ਸੰਗਤ ਨੂੰ ਲੰਗਰ ਲਾ ਕੇ ਬਾਹਰ ਇਹਨਾਂ ਨੇ ਪੌਦੇ ਵੰਡੇ ਆ ਸਾਰੇ, ਤਾਂ ਜੋ ਹੋਰ ਵੀ ਭੈਣ ਭਰਾ ਆਪਣੀ ਜ਼ਿੰਮੇਵਾਰੀ ਨਿਭਾ ਸਕਣ। ਅੱਜ ਜ਼ਰੂਰਤ ਆ ਸਾਨੂੰ ਪੰਜਾਬ ਦੇ ਵਿੱਚ ਗੱਲਾਂ ਕਰਨ ਨੂੰ ਤਾਂ ਜਿੰਨੀਆਂ ਮਰਜ਼ੀ ਕਰੀ ਜਾਈ ਵੀ ਪੋਲਿਊਸ਼ਨ ਬਹੁਤ ਆ, ਧੂੰਆਂ ਹੋ ਗਿਆ, ਪਰਾਲੀ ਨੂੰ ਅੱਗ ਲਾਤੀ, ਪਰ ਉਪਰਾਲੇ ਕਰਨ ਦੀ ਲੋੜ ਆ ਗੱਲਾਂ ਕਰਨ ਦੀ ਬਜਾਏ। ਤੇ ਉਪਰਾਲਾ ਸਭ ਤੋਂ ਵੱਡਾ ਇਹੀ ਆ ਵੀ ਜੇ ਅਸੀਂ ਰੁੱਖ ਲਗਾਈਏ। ਪੰਜਾਬ ਦੇ ਹਰ ਇੱਕ ਸੜਕ ਦੇ ਉੱਤੇ, ਛੋਟੀਆਂ ਸੜਕਾਂ ਪਿੰਡਾਂ ਵਾਲੀਆਂ ਦਰਖਤਾਂ ਨਾਲ ਭਰੀਆਂ ਹੁੰਦੀਆਂ ਸੀ, ਟਾਹਲੀਆਂ ਹੀ ਟਾਹਲੀਆਂ, ਸਫੈਦੇ ਹੀ ਸਫੈਦੇ ਖੜੇ ਹੁੰਦੇ ਸੀ, ਸਭ ਵੱਢ ਵੱਢ ਕੇ ਖਤਮ ਕਰਤੇ। ਤੇ ਹੁਣ ਲੋੜ ਆ ਸਾਨੂੰ ਦੁਬਾਰਾ ਉਹ ਸਾਰੇ ਦਰਖਤ ਲਾਉਣ ਦੀ, ਤੇ ਉਹ ਸੇਵਾ ਜਿਹੜੀ ਆ ਇਸ ਤਰ੍ਹਾਂ ਦੇ ਨੌਜਵਾਨ ਵੀਰ ਕਰ ਰਹੇ ਨੇ, ਆਪਣੇ ਇਲਾਕਿਆਂ 'ਚ ਵੀ ਕਰ ਰਹੇ ਨੇ ਤੇ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕਰ ਰਹੇ ਨੇ। ਸਵਾ ਕੁ ਚਾਰ ਸੌ ਬੂਟਾ ਇਹਨਾਂ ਨੇ ਹੁਣ ਇੱਥੇ ਲਿਆ ਕੇ, ਗੁਰੂ ਕੇ ਲੰਗਰ ਲੱਗੇ ਹੋਏ ਸੀ ਦਵਾਈਆਂ ਦੇ, ਉੱਥੇ ਰੁੱਖਾਂ ਦਾ ਲੰਗਰ ਲਾਇਆ ਤੇ ਸਵਾ ਚਾਰ ਸੌ ਬੂਟਾ ਉਹਨਾਂ ਲੋਕਾਂ ਨੂੰ ਦਿੱਤਾ ਜਿਹੜੇ ਲੋਕ ਉਹਨੂੰ ਬੂਟੇ ਨੂੰ ਲਿਜਾ ਕੇ ਲਾਉਣਗੇ ਵੀ ਤੇ ਉਹਨੂੰ ਪਾਲਣਗੇ ਵੀ, ਕਿਉਂਕਿ ਸਾਡਾ ਫਰਜ਼ ਇਹੀ ਨਹੀਂ ਵੀ ਅਸੀਂ ਦੇਤਾ ਉਹਨੂੰ, ਅਗਲੇ ਗਾਂਹ ਵਾਲੇ ਨੂੰ ਇਹ ਗੱਲ ਦਾ ਵੀ ਸਮਝਾਉਣਾ ਵੀ ਇਹਨੂੰ ਲਗਾਉਣਾ ਵੀ ਆ ਤੇ ਇਹਦੀ ਸੰਭਾਲ ਵੀ ਕਰਨੀ ਆ। ਤੇ ਜੇ ਕਿਸੇ ਸੌ ਦੇ ਵਿੱਚੋਂ ਦਸ ਬੰਦਿਆਂ ਦੇ ਵੀ ਮਨ ਦੇ ਵਿੱਚ ਇਹ ਗੱਲ ਬੈਠ ਜਾਵੇ ਤੇ ਆਪਣਾ ਕੀਤਾ ਸਫਲ ਆ ਜੀ। ਤੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜਦੋਂ ਤੁਹਾਡੇ ਜਨਮ ਦਿਨ ਹੁੰਦੇ ਆ, ਐਨਵਰਸਰੀਆਂ ਹੁੰਦੀਆਂ, ਤਾਂ ਤੁਸੀਂ ਉਦੋਂ ਐਦਾਂ ਦੇ ਕੰਮ ਕਰੋ ਜਿਹੜੇ ਆਉਣ ਵਾਲੇ ਭਵਿੱਖ ਵਾਸਤੇ, ਸਾਡੇ ਵਾਸਤੇ। ਤੇ ਉਹਦੇ ਵਿੱਚ ਤੁਸੀਂ ਦਸ ਦਸ ਬੂਟੇ ਲਾਓ, ਆਪਣੇ ਬੱਚਿਆਂ ਤੋਂ ਵੀ ਲਵਾਓ, ਆਪਣੇ ਵੱਡਿਆਂ ਤੋਂ ਵੀ ਲਵਾਓ, ਤੇ ਤਾਂ ਜੋ ਆਪਣਾ ਜਿਹੜਾ ਆਉਣ ਵਾਲਾ ਭਵਿੱਖ ਆ, ਨਿੱਕੇ ਨਿੱਕੇ ਇਹਨਾਂ ਬੱਚਿਆਂ ਨੂੰ ਆਕਸੀਜਨ ਮੁੱਲ ਨਾ ਲੈਣੀ ਪਵੇ। ਇਹਨਾਂ ਨੂੰ ਗੰਦਾ ਪਾਣੀ ਇੱਥੇ ਆ ਸਾਡੇ ਜਿਹੜੇ ਟੂਟੀਆਂ ਨਲਕਿਆਂ ਦੇ ਵਿੱਚੋਂ ਨਿਕਲਣ ਲੱਗ ਗਿਆ, ਉਹ ਇਹਨਾਂ ਨੂੰ ਕੈਂਸਰ ਦਾ ਕਾਰਨ ਨਾ ਬਣੇ। ਤੇ ਜੇ ਉਹ ਚੀਜ਼ ਨੂੰ ਠੀਕ ਕਰਨਾ ਤਾਂ ਸਾਨੂੰ ਰੁੱਖ ਲਗਾਉਣੇ ਪੈਣੇ। ਤੇ ਨਿਹਾਲੂ ਵਾਲਿਆਂ ਦੀ ਬਹੁਤ ਬਹੁਤ ਧੰਨਵਾਦ ਆ, ਬਹੁਤ ਚੰਗੀ ਗੱਲ ਆ। ਦੇਖੋ, ਯੰਗ ਮੁੰਡੇ ਨੇ ਸਾਰੇ ਤੇ ਰੁੱਖਾਂ ਦੀ ਸੇਵਾ। ਅਸੀਂ ਚਲੇ ਗਏ ਬਾਕੀ ਬੰਦੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ ਬਾਈ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।